ਪਿੰਡ ਭਬਿਆਣਾ ਵਿਖੇ ਜੀਐਨਏ ਐਕਸਲ ਲਿਮਟਿਡ ਮੇਹਟੀਆਣਾ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਭਬਿਆਣਾ ਵਿੱਚ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਮਤਲਬ ਲੋਕਾਂ ਦੀਆਂ ਅੱਖਾਂ ਦੀ ਸਿਹਤ ਬਾਰੇ ਜਾਗਰੂਕ ਕਰਨਾ ਅਤੇ ਉਹਨਾਂ ਨੂੰ ਮੁਫਤ ਜਾਂਚ ਅਤੇ ਆਪਰੇਸ਼ਨ ਦੀ ਸਹੂਲਤ ਪ੍ਰਦਾਨ ਕਰਨਾ। ਇਸ ਮੌਕੇ ਤਜਰਬੇਕਾਰ ਡਾਕਟਰ ਜੀ ਐਸ ਵਿਰਦੀ ਅਤੇ ਉਹਨਾਂ ਦੀ ਟੀਮ ਵਿਰਦੀ ਹਸਪਤਾਲ ਚਾਹਲ ਨਗਰ ਫਗਵਾੜਾ ਨੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਤੇ ਜ਼ਰੂਰੀ ਸਲਾਹ ਦਿੱਤੀ। ਇਸ ਮੌਕੇ ਤੇ ਸਰਦਾਰ ਰਣਵੀਰ ਸਿੰਘ ਐਮਡੀ ਐਂਡ ਸੀਈਓ ਅਤੇ ਸਰਦਾਰ ਕੁਲਵਿੰਦ ਸਿੰਘ ਸੀਰਾ ਡਾਇਰੈਕਟਰ ਜੀਐਨਏ ਐਕਸਲ ਲਿਮਟਿਡ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਕੈਂਪ ਦੌਰਾਨ ਲਗਭਗ 50 ਮਰੀਜ਼ਾਂ ਨੂੰ ਆਪਰੇਸ਼ਨ ਲਈ ਰਿਕਮੈਂਡ ਕੀਤਾ ਤੇ ਮੁਫਤ ਲੈਂਜ਼ ਪਾਏ ਜਾਣਗੇ। ਬਾਕੀਆਂ ਨੂੰ ਮੁਫਤ ਦਵਾਈਆਂ ਅਤੇ ਐਨਕਾਂ ਵੰਡੀਆਂ ਗਈਆਂ। ਇਸ ਮੌਕੇ ਲੋੜਵੰਦ ਮਰੀਜ਼ਾਂ ਨੂੰ ਐਨਕਾਂ ਅਤੇ ਦਵਾਈ ਦਿੱਤੀਆਂ ਗਈਆਂ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਕੈਂਪ ਦੌਰਾਨ 310 ਮਰੀਜ਼ਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਮੁਫਤ ਆਪਰੇਸ਼ਨ ਕੈਂਪ ਮੌਕੇ ਸਰਦਾਰ ਸਤਵਿੰਦਰ ਸਿੰਘ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜੀਐਨਏ ਹਾਜ਼ਰ ਹੋਏ। ਇਸ ਮੌਕੇ ਤੇ ਸਰਦਾਰ ਪੀ ਐਸ ਨੰਦਾ ਜੀ, ਸ੍ਰੀ ਅਨਿਲ ਕੁਮਾਰ, ਸੁਨੀਤਾ ਸ਼ਰਮਾ, ਜੀਐਨਏ, ਸਰਪੰਚ ਕਸ਼ਮੀਰ ਸਿੰਘ ਮੇਹਟੀਆਣਾ, ਕੁਲਵੰਤ ਕੌਰ, ਸੁਨੀਤਾ, ਵਿਜੇ ਕੁਮਾਰ, ਬਚਿੱਤਰ ਸਿੰਘ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਮੈਂ ਅਨਿਲ ਕੁਮਾਰ, ਜੀਐਨਏ ਐਕਸਲ ਤੋਂ ਜਨਰਲ ਮੈਨੇਜਰ ਬੋਲ ਰਿਹਾ। ਸਾਡੇ ਜੀਐਨਏ ਕੰਪਨੀ ਨੇ, ਜੀਐਨਏ ਐਕਸਲ ਮੇਹਟੀਆਣਾ ਨੇ ਆਈ ਆਪਰੇਸ਼ਨ ਕੈਂਪ ਪਿੰਡ ਭਬਿਆਣਾ ਹੀ ਲਗਾਇਆ। ਇਹ 'ਚ ਬੜੇ ਅੱਛਾ ਰਿਸਪੌਂਸ ਮਿਲਿਆ, ਕਾਫੀ ਬੰਦੇ ਆਏ ਚੈੱਕ ਕਰਨ। ਬੜਾ ਅੱਛਾ ਉਪਰਾਲਾ ਹੈ ਔਰ ਕੰਪਨੀ ਦੀ ਅੱਗੇ ਵੀ ਪਲੈਨਿੰਗ ਹੈ ਕਿ ਹੋਰ ਪਿੰਡਾਂ 'ਚ ਵੀ ਕੈਂਪ ਇੱਦਾਂ ਦੇ ਲਗਾਏ ਜਾਣਗੇ ਤਾਂ ਕਿ ਜਿਹੜੇ ਨੇੜੇ ਦੇ ਪਿੰਡਾਂ ਦੇ ਲੋਕਾਂ ਦੀ ਸੇਵਾ ਹੋ ਸਕੇ। ਅਸੀਂ ਬਹੁਤ ਆਪਣੇ ਐਮਡੀ ਸਾਹਿਬ ਸਰਦਾਰ ਰਣਵੀਰ ਸਿੰਘ ਜੀ, ਡਾਇਰੈਕਟਰ ਸਾਹਿਬ ਸਰਦਾਰ ਕੁਲਵਿੰਦ ਸਿੰਘ ਜੀ ਔਰ ਸਾਰੇ ਜੀਐਨਏ ਮੈਨੇਜਮੈਂਟ ਦੇ ਬਹੁਤ ਬਹੁਤ ਧੰਨਵਾਦੀ ਹਾਂ। ਠੀਕ ਹੈ ਜੀ।
ਅੱਜ ਮਿਤੀ 2 ਨਵੰਬਰ 2025 ਨੂੰ ਜੀਐਨਏ ਐਕਸਲ ਵੱਲੋਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਪ੍ਰੋਗਰਾਮ ਦੇ ਅਧੀਨ ਫ੍ਰੀ ਆਈ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਆਲੇ ਦੁਆਲੇ ਦੇ 70 ਪਿੰਡਾਂ ਦੇ ਪੇਸ਼ੈਂਟ, ਉਮੀਦ ਆ ਕਿ 300 ਦੇ ਲਾਗੇ ਜਿਹੜੇ ਉਹ ਆਣਗੇ। ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਸਰਪੰਚ ਸਾਹਿਬਾਨ, 20-25 ਪਿੰਡਾਂ ਦੇ ਸਰਪੰਚ ਸਾਹਿਬਾਨ ਵੀ ਆਏ। ਸਾਡੇ ਜੀਐਨਏ ਐਕਸਲ ਤੋਂ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਾਹਿਬ ਸਰਦਾਰ ਸਤਵਿੰਦਰ ਸਿੰਘ ਜੀ, ਜਿਨ੍ਹਾਂ ਨੇ ਐਜ ਮੁੱਖ ਮਹਿਮਾਨ ਦੇ ਤੌਰ ਤੇ ਸੇਵਾ ਨਿਭਾਈ ਔਰ ਨਾਲ ਪੀਐਸ ਨੰਦਾ ਜੀ, ਅਨਿਲ ਕੁਮਾਰ ਜੀ, ਸੁਨੀਲ ਕੁਮਾਰ ਜੀ, ਹੋਰ ਸਾਰੇ ਸੁਨੀਤਾ ਮੈਡਮ ਜੀ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਰੌਣਕ ਵਧਾਈ। ਮੈਂ ਸਾਰਿਆਂ ਦਾ ਇਸ ਮੌਕੇ ਤੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਕੱਢ ਕੇ ਇਸ ਰੌਣਕ ਨੂੰ ਵਧਾਇਆ। ਸੋ ਸਰਦਾਰ ਰਣਵੀਰ ਸਿੰਘ ਜਿਹੜੇ ਸਾਡੇ MD ਸਾਹਿਬ ਤੇ ਕੁਲਵਿੰਤ ਸਿਰਾ ਜਿਹੜੇ ਡਾਇਰੈਕਟਰ ਸਾਹਿਬ, ਉਹਨਾਂ ਨੇ ਆਪ ਖੁਦ ਆਉਣਾ ਸੀ, ਕੁਝ ਫੈਮਿਲੀ ਰੁਝੇਵੇਂ ਹੋਣ ਕਰਕੇ ਉਹ ਨਹੀਂ ਆ ਸਕੇ। ਉਹਨਾਂ ਦੀ ਬਦੌਲਤ ਹੀ ਅੱਜ ਜਿਹੜਾ ਇਹ ਕੈਂਪ ਲੱਗਾ। ਉਹਨਾਂ ਦੀ ਸੋਚ ਸੀ ਕਿ ਆਪਾਂ ਆਪਣੇ ਇਲਾਕੇ 'ਚ ਜਿੱਥੇ ਸਾਨੂੰ ਯੂਥ ਜਿਹੜਾ ਸਾਡੀ ਜੌਬ ਕਰ ਰਿਹਾ, ਸਾਡੀ ਕੰਪਨੀ ਦੇ ਵਿੱਚ ਜਿੱਥੋਂ ਦਾ ਯੂਥ ਆ ਰਿਹਾ, ਉਹਨਾਂ ਪਿੰਡਾਂ ਦੇ ਵਿੱਚ ਕਿਉਂ ਨਾ ਆਪਾਂ ਇਹ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਅਧੀਨ ਇਹ ਸੇਵਾ ਨਿਭਾਈਏ। ਸੋ ਅੱਜ ਮੈਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਨੇ ਜਿਹੜਾ ਇਹ ਸੋਚ ਸੋਚੀ ਸੀ, ਉਹ ਅੱਜ ਕਾਮਯਾਬ ਹੋਏ ਆ। Thank you very much ਜੀ, thank you very much.
2 ਨਵੰਬਰ ਐਤਵਾਰ ਨੂੰ ਭਬਿਆਣਾ ਪਿੰਡ ਵਿਖੇ GNA ਮੇਹਟੀਆਣਾ ਦੀ ਤਰਫੋਂ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਜਿਸ ਵਿੱਚ ਮੇਰੀ ਟੀਮ, ਜੋ ਕਿ ਮੈਂ ਡਾਕਟਰ GS Virdi, Virdi ਆਈ ਹਸਪਤਾਲ ਫਗਵਾੜਾ ਤੋਂ ਆਇਆ ਹਾਂ, ਮੇਰੀ ਟੀਮ ਮੇਰੇ ਨਾਲ ਹੈ। ਅਸੀਂ ਲੋੜਵੰਦ ਮਰੀਜ਼ਾਂ ਦੇ ਚਿੱਟੇ ਮੋਤੀਏ ਦੇ ਜਾਂ ਕਾਲੇ ਮੋਤੀਏ ਦੇ ਆਪਰੇਸ਼ਨ ਕਰਾਂਗੇ। ਚਿੱਟੇ ਮੋਤੀਏ ਵਾਲਿਆਂ ਦੇ ਅੱਖਾਂ ਦੇ ਵਿੱਚ ਲੈਂਸ ਪਾਏ ਜਾਣਗੇ ਫ੍ਰੀ ਆਫ ਕਾਸਟ, ਤੇ ਸਾਰੇ ਮਰੀਜ਼ਾਂ ਨੂੰ ਜਿਸ ਤਰ੍ਹਾਂ ਦੀ ਕਿਸੇ ਨੂੰ ਦਵਾਈ ਚਾਹੀਦੀ ਹੋਏਗੀ, ਉਹ ਦਵਾਈ ਵੀ ਫ੍ਰੀ ਦਿੱਤੀ ਜਾਏਗੀ। ਨੰਬਰ 3 ਦੇ ਉੱਤੇ ਜਿਹੜੇ ਮਰੀਜ਼ਾਂ ਨੂੰ ਨੇੜੇ ਦੀ ਐਨਕ ਦੀ ਜ਼ਰੂਰਤ ਹੈ, ਉਹ ਕਿ ਆਮ 40 ਸਾਲ ਤੋਂ ਬਾਅਦ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਐਨਕ ਵੀ ਹੁਣੇ ਇੱਥੇ ਹੀ ਫ੍ਰੀ ਐਨਕ ਦਿੱਤੀ ਜਾਏਗੀ। ਮਰੀਜ਼ਾਂ ਦੇ ਆਪਰੇਸ਼ਨ ਵਿਰਦੀ ਹਸਪਤਾਲ ਫਗਵਾੜਾ ਵਿਖੇ ਕੀਤੇ ਜਾਣਗੇ। ਉੱਥੇ ਮਰੀਜ਼ਾਂ ਨੂੰ ਵੱਖ-ਵੱਖ ਡੇਟਸ ਦੇ ਦਿੱਤੀਆਂ ਜਾਣਗੀਆਂ। ਉਸ ਦਿਨ ਮਰੀਜ਼ ਆਪਣਾ ਆਪਰੇਸ਼ਨ ਕਰਾ ਕੇ ਘਰ ਜਾਣਗੇ ਤੇ ਅਗਲੇ ਦਿਨ ਪੱਟੀ ਖੁਲ੍ਹਵਾਉਣਗੇ ਤੇ ਉਹਨਾਂ ਨੂੰ ਸਵਾ ਮਹੀਨਾ ਅਸੀਂ ਫ੍ਰੀ ਚੈੱਕਅਪ ਕਰਾਂਗੇ। ਅਸੀਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ।